ਇਸ ਵੀਡੀਓ ਵਿੱਚ ਆਪਾਂ ਦੇਖਦੇ ਹਾਂ ਕਿ ਥੋੜਾ ਜਿਹਾ ਮੀਂਹ ਪੈਂਦਾ ਤੇ ਭੈਣ ਭਰਾ ਨੂੰ ਲੈਣ ਲਈ ਗੱਡੀ 'ਚ ਆਂਟੀ ਆਉਂਦੇ। ਹੁਣ ਪਤਾ ਨਹੀਂ ਇਹਨਾਂ ਦੇ ਮੋਮ ਸੀ ਜਾਂ ਕੌਣ, ਇਹ ਨਹੀਂ ਪਤਾ ਲੱਗ ਸਕਿਆ। ਤੇ ਦੇਖਿਓ, ਉਸ ਤੋਂ ਬਾਅਦ ਆਂਟੀ ਕਹਿੰਦੇ ਆ ਕਿ ਸਾਡੇ ਜ਼ਮਾਨੇ 'ਚ ਤਾਂ ਐਵੇਂ ਹੁੰਦਾ ਹੀ ਨਹੀਂ ਸੀ, ਭਾਵੇਂ ਮੀਂਹ ਆ ਜੇ ਭਾਵੇਂ ਹਨੇਰੀ ਆ ਜੇ, ਸਾਨੂੰ ਜਾਣਾ ਹੀ ਪੈਂਦਾ ਸੀ, ਸਾਡੇ ਮੰਮੀ ਡੈਡੀ ਸਾਨੂੰ ਲੈਣ ਨਹੀਂ ਆਉਂਦੇ। ਤੇ ਅੱਜ ਕੱਲ੍ਹ ਦੇ ਬੱਚੇ ਦੇਖੋ, ਮਾੜਾ ਜਿਹਾ ਕੁਝ ਹੁੰਦਾ ਤਾਂ ਮਿੰਟ 'ਚ ਗੱਡੀ ਮੰਗਾ ਲੈਂਦੇ ਆ ਤੇ ਤੁਰਿਆ ਵੀ ਨਹੀਂ ਜਾਂਦਾ, ਕਹਿੰਦੇ ਲੱਤਾਂ ਦੁਖਦੀਆਂ ਨੇ। ਇਸ ਦੀ ਭੈਣ ਨੇ ਵੀ ਇਹ ਗੱਲ ਦੱਸੀ ਜੋ ਤੁਸੀਂ ਸਕਰੀਨ ਉੱਪਰ ਦੇਖ ਰਹੇ ਹੋ। ਬਾਕੀ ਇਸ ਆਂਟੀ ਨੇ ਹੋਰ ਵੀ ਗੱਲਾਂ ਕੀਤੀਆਂ ਤੇ ਮੁੰਡੇ ਨੇ ਅੱਗੋਂ ਜਵਾਬ ਬਹੁਤ ਤਿੱਖੇ ਦਿੱਤੇ, ਜਿਸ ਤੋਂ ਬਾਅਦ ਵੀਡੀਓ ਸੋਸ਼ਲ ਮੀਡੀਆ ਉੱਪਰ ਵਾਇਰਲ ਹੁੰਦੀ ਏ ਤੇ ਦੱਸਿਆ ਜਾਂਦਾ ਕਿ ਬਾਹਰ ਇਹ ਕੁਝ ਪੜਾਇਆ ਜਾਂਦਾ ਕਿ ਬੱਚੇ ਕਿਵੇਂ ਅੱਗੋਂ ਲੜਾਈ ਕਰਦੇ ਤੇ ਕਿਵੇਂ ਅੱਗੋਂ ਬੋਲਦੇ ਆ। ਆਓ ਦੇਖੋ ਤੁਸੀਂ ਵੀ ਪੂਰੀ ਵੀਡੀਓ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਜੇਕਰ ਤੁਹਾਨੂੰ ਵੀ ਸੱਚੀਆਂ ਗੱਲਾਂ ਲੱਗੀਆਂ। ਧੰਨਵਾਦ।
ਮਾੜਾ ਜਿਹਾ ਮੀਂਹ ਪਿਆ ਕੇ ਗੱਡੀ 'ਚ ਲੈ ਜਾਓ, ਗੱਡੀ 'ਚ। ਸਾਡੇ ਜ਼ਮਾਨੇ 'ਚ ਆਰਾਮ ਨਾਲ ਤੁਰ ਕੇ ਜਾਈਦਾ ਹੁੰਦਾ ਸੀ।
ਉਹ ਤੁਹਾਡਾ ਜ਼ਮਾਨਾ ਸੀਗਾ, ਤੁਹਾਡਾ ਜ਼ਮਾਨਾ ਲੰਘ ਗਿਆ।
ਕਿ
ਇਹਨੂੰ ਕੰਮ ਕਰੇ, ਇਹਨੂੰ ਨਾ ਇੱਕ ਜਹਾਜ਼ ਲੈ ਦੋ, ਇਹ ਤਾਂ ਇਹ ਉੱਚੀ ਜਾਇਆ ਕਰੂਗਾ।
ਆਹ ਇਹਨੂੰ ਜਹਾਜ਼ ਹੀ ਲੈ ਦੇਣਾ।
ਇੰਨੇ ਮਾਰਦਾ।
ਅਸੀਂ ਤੁਰ ਕੇ ਜਾਈਦਾ ਸੀ, ਭਾਵੇਂ ਮੀਂਹ ਆਵੇ ਭਾਵੇਂ ਤੂਫਾਨ ਆਵੇ। ਸਾਡੀ ਮਾਂ ਕਹਿੰਦੀ ਹੁੰਦੀ ਸੀ, ਨਾ ਸਾਡੀ ਮਾਂ ਜਾਂਦੀ ਸੀ ਨਾ ਸਾਡਾ ਪਿਓ ਜਾਂਦਾ ਸੀਗਾ ਛੱਡਣ। ਤੁਰ ਕੇ ਜਾਈਦਾ ਸੀ ਏਡੇ ਏਡੇ ਬੈਗ ਪਾ ਕੇ ਤੁਹਾਡੇ।
ਇਹਨੂੰ ਪਤਾ ਨਹੀਂ ਕੀ ਹੋ ਜਾਣਾ, ਦੋ ਮਿੰਟ ਚੱਲ ਕੇ ਮੰਮਾ ਗੱਡੀ ਚ ਲੱਗ ਲੱਤਾਂ ਬੜੀਆਂ ਦੁਖਦੀਆਂ ਆ।
ਹੂੰ ਕਿੱਦਾਂ ਖਤਮ ਹੋ ਸਕਦਾ, ਪਰ ਯਾਦ ਤਾਂ ਰੱਖਣਾ ਚਾਹੀਦਾ ਨਾ।
ਤੁਹਾਡਾ ਜ਼ਮਾਨਾ ਖਤਮ ਹੋ ਚੁੱਕਿਆ ਸਾਡੇ ਜ਼ਮਾਨਾ।
ਕੋਈ ਨਹੀਂ
ਹੁਣ ਗਾਂਹ ਵੀ ਇੱਧਰ ਦੇਖ, ਹੁਣ ਤੂੰ ਗਾਂਹ ਆਪਣੇ ਨਿਆਣਿਆਂ ਨੂੰ ਦੱਸੂਗਾ ਨਾ।
ਮੈਂ ਆਪਣੇ ਨਿਆਣੇ ਨੂੰ ਦੱਸੂਗਾ ਮੈਂ ਗੱਡੀ 'ਚ ਜਾਂਦਾ ਹੁੰਦਾ ਸੀ।
ਹਾਂ, ਤੇ ਤੂੰ ਵੀ ਗੱਡੀ 'ਚ ਛੱਡਣ ਜਾਊਂਗਾ।
ਮੰਮਾ ਨੂੰ ਇਹ ਤਾਂ ਪਤਾ ਇਟਾਲੀਅਨ ਚ ਕਿੱਦਾਂ ਰਹੀਦਾ, ਕਿੱਦਾਂ ਬੋਲੀਦਾ।
ਹਾਂ, ਨਹੀਂ ਤੇ ਇੱਕ ਮਿੰਟ, ਤੂੰ ਆਪਣੇ ਨਿਆਣੇ ਬੂਹਾ ਬੰਦ ਕਰ ਲਿਆ। ਅੱਛਾ, ਲੋਕ ਲਾ ਲਿਆ, ਠੀਕ ਆ ਠੀਕ ਆ, ਲੋਕ ਲਾ ਲਿਆ। ਕੋਈ ਨਾ, ਆਪਣੇ ਨਿਆਣੇ ਗੱਡੀਆਂ 'ਚ ਲੈ ਕੇ ਜਾਈ, ਮੈਂ ਦੇਖੂਗੀ ਜੇ ਤੁਹਾਡੇ ਕੋਲ ਟਾਈਮ ਹੋਇਆ। ਕੰਮ ਤੁਹਾਡੇ ਪਾਪੇ ਨੇ ਕਰਨਾ ਹੋਣਾ ਨਾ ਆਖੇ।